ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਪੂਰਾ ਅਖਬਾਰ ਮੈਂ ਪੜ੍ਹ ਲਿਆ, ਜਿਹੜੇ ਵਿਚਲੀਆਂ ਗੱਲਾਂ ਅਖਬਾਰ ਦੇ ਵਿੱਚ ਆਈਆਂ ਉਹ ਇਸ ਵੀਡੀਓ 'ਚ ਤੁਹਾਨੂੰ ਦੱਸੂਗਾ। ਮੈਂ ਸੋਚਦਾ ਲਾਈਵ ਦੇ ਵਿੱਚ ਵਿੱਚ ਕੁਝ ਅਖਬਾਰ ਜਿਹੜੀਆਂ ਖਬਰਾਂ ਆਈਆਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂ। ਲਾਈਵ ਵੀਡੀਓ ਤਾਂ ਆਪਣੀ ਬਣਦੀ ਹੋਵੇ, ਅਖਬਾਰ ਵਾਲੀ ਗੱਲਾਂ ਸ਼ੁਰੂ ਕਰਾਂਗੇ। ਲਓ ਵੀ ਹੁਣ ਸਵੇਰ ਦਾ ਵਿਊ, ਅੱਜ ਮੌਸਮ ਸਾਫ਼ ਹੈ ਨਾ, ਤੇ ਸਵੇਰੇ ਸਵੇਰੇ ਆਇਆ ਮੈਂ ਗੁੱਜਰ ਬਾਈ ਵਾਸਤੇ ਚਾਹ ਲਿਆਇਆ ਮੈਂ। ਗੁੱਜਰ ਬਾਈ ਨੇ ਚਾਹ ਪੀਤੀ ਤੇ ਗੁੱਜਰ ਬਾਈ ਲੱਗ ਗਿਆ ਫਿਰ ਆਪਣੇ ਕੰਮ ਪਰ। ਲੈ ਭਾਈ ਥੋੜ੍ਹਾ ਜਿਹਾ ਪਹਿਲਾਂ ਪੀ ਲਈਏ ਪਾਣੀ, ਕੈਨੇਡਾ ਕੈਨੇਡਾ ਵਾਲੀ ਬੋਤਲ।
ਬਾਈ ਨਾਲੇ ਨਾ ਉਹ ਭਰ ਕੇ ਲਿਆ ਦੀ ਯਾਰ ਮੇਰੇ ਯਾਰ
ਕੈਂਫਰ ਜਾ ਕੋਈ ਨਹੀਂ, ਆਉਣ ਦੋ ਕਿਸੇ ਬੰਦੇ ਨੂੰ, ਉਹ ਭਰ ਲਿਆਉਂਦੇ ਆ,
ਇੱਕ ਬਰਫ
ਬਰਫ਼ ਵੀ ਲਿਆ ਦਿੰਦੇ ਆ। ਅੰਦਰ ਨਾ ਮੈਂ ਵੀਹ ਲੀਟਰ ਦਾ ਕੈਂਫਰ ਜਿਹਾ ਲੈ ਕੇ ਰੱਖਿਆ ਹੋਇਆ ਪਾਣੀ ਭਰਨੇ ਵਾਲਾ। ਗੁੱਜਰ ਬਾਈ ਕਹਿੰਦਾ ਉਹ ਭਰ ਲਿਆ, ਮੈਂ ਕਿਹਾ ਭਰ ਲਿਆਉਂਦੇ ਆ, ਇੱਥੇ ਲਾਗ ਟੂਟੀ ਹੈ ਸਾਡੇ। ਮੇਰੀ ਸਲਾਹ ਬਣਦੀ ਵੀ ਟੂਟੀ ਮੋਟਰ ਲਵਾ ਲਈਏ। ਜਿਹੜਾ ਮੋਟਰ ਦਾ ਪਾਣੀ ਹੈ ਉਹ ਇੱਕ ਘੰਟੇ ਬਾਅਦ ਵਿੱਚ ਤਾਂ ਨਾ ਜਰਬਲ ਜਿਹੀ ਨਿਕਲਣ ਲੱਗ ਜਾਂਦੀ ਪਾਣੀ ਦੇ ਵਿੱਚ। ਤੇ ਆਹ ਤੁਹਾਨੂੰ ਦਿਖਾਉਂਦਾ ਮੈਂ, ਇਹ ਇੱਦਾਂ ਦਾ ਐਂ ਐਂ ਜਿਹਾ ਹੋ ਜਾਂਦਾ ਫਿਰ ਇਹ
ਸੋਰੇ ਵਾਲਾ ਪਾਣੀ ਆ।
ਸ਼ੋਰੇਜ ਵਾਲਾ ਪਾਣੀ। ਤੁਹਾਨੂੰ ਪਤਾ ਹੀ ਉਹ ਉਚਾਈ ਪਰ ਤੇ ਜ਼ਿਆਦਾ ਪਹਿਲਾਂ ਨਹੀਂ ਤਾਂ ਇੱਦਾਂ ਹੁੰਦਾ ਹੁੰਦਾ। ਅੱਜ ਤੋਂ ਲਾ ਲਓ ਵੀ ਪੰਦਰਾਂ ਕੁ ਸਾਲ ਪਹਿਲਾਂ ਬਾਈ, ਹੈ ਨਾ, ਪੰਦਰਾਂ ਕੁ ਸਾਲ ਪਹਿਲਾਂ ਨਹੀਂ ਤਾਂ ਹੁੰਦਾ ਹੁੰਦਾ।
ਹੂੰ
ਜਦੋਂ ਖਾ ਉਸ ਟਾਈਮ ਖਾਲਾਂ ਪੀਲੀਆਂ ਪੀਲੀਆਂ ਜਿਹੀ ਹੋ ਜਾਂਦੀਆਂ ਹੁੰਦੀਆਂ।
ਲੋਹੇ ਦੇ ਫਿਲਟਰ ਹੁੰਦੇ ਤੇ ਉਹ ਘਰਾਂ ਵਾਲੇ ਬਾਣ ਬੰਨਿਆ ਹੋਇਆ ਹੁੰਦੇ ਤੇ।
ਹਾਂ ਹਾਂ ਹੁਣ ਤਾਂ ਕਹਿੰਦੇ ਪਾਣੀ ਦਾ ਪਤਾ ਨਹੀਂ, ਕੱਲ੍ਹ ਦੇ ਅਖਬਾਰ 'ਚ ਵੀ ਖਬਰ ਆਈ ਸੀ ਵੀ ਕਿੰਨੇ ਸਿਉਂਕ ਪਾਣੀ ਥੱਲੇ ਘੱਟ ਗਿਆ ਪਾਣੀ, ਵੀ ਧਰਤੀ ਦਾ ਲੈਵਲ ਬਹੁਤ ਥੱਲੇ ਚਲੀ ਗਿਆ। ਇਸ ਸਾਲ ਇੱਕ ਬੰਦੇ ਨੇ ਭਵਿੱਖਬਾਣੀ ਕੀਤੀ ਹੋਈ ਹੈ ਵੀ ਇਸ ਸਾਲ ਇੰਨੇ ਉਹ ਹਾੜ੍ਹ ਜਿਹੇ ਨਹੀਂ ਆਉਣਗੇ ਅਤੇ ਠੀਕ ਰਹੂਗਾ ਮੌਸਮ, ਵੀ ਮੀਂਹ ਤਾਂ ਪਊਗੇ ਪਰ ਉਹ ਜਿਹਦਾ ਹਾੜ੍ਹ ਵਾਂਗੂ ਪਾਣੀ ਨਹੀਂ ਆਊਗਾ। ਨਵੀਆਂ ਚੂਈਆਂ ਚੂਈਆਂ ਚੱਲ ਪੈਣਗੀਆਂ, ਐਡਾ ਨਹੀਂ ਜਿੱਦਾਂ ਪਿਛਲੇ ਸਾਲ ਆਫਤ ਆਈ ਸੀ, ਪਾਣੀ ਪਾਣੀ ਇੱਥੇ ਵੀ ਪਾਣੀ। ਤੇ ਤੁਸੀਂ ਮੇਰੇ ਪਿਛਲੇ ਬਲੌਗ ਹੁਣ ਚੱਲੇ ਹੋਏ ਬਲੌਗ ਉਹ। ਤੇ ਸਰਪੰਚ ਸਾਹਿਬ ਆ ਗਏ ਨੇ ਪਿੰਡ ਦਾ ਦੌਰਾ ਕਰਕੇ।
ਸਰਪੰਚ ਸਾਹਿਬ ਐ ਠੀਕ ਹੈ ਜੀ।
ਹੋਰ ਜੀ, ਕੀ ਹਾਲ ਆ?
ਚਲੋ ਹੁਣ ਸਰਪੰਚ ਤੇ ਪੁੱਛਦੇ ਆ। ਸਰਪੰਚ, ਹੁਣ ਤਾਂ ਸਰਪੰਚੀ ਖੋਈ ਗਈ ਕਿ ਹਲੇ ਹੈਗੀ ਆ?
ਇਹ ਚੱਲਦੀ ਹਲੇ।
ਹਾਂ
ਲੈ ਵੋਟਾਂ ਦੇ ਬਾਅਦ ਉਹ ਹੋ ਗਈ।
ਨਹੀਂ, ਉਹਨਾਂ ਨੇ ਕਹਿੰਦਾ ਪੱਤਰ ਜਿਹੇ ਆ ਗਏ ਤੇ ਵੀ ਸਰਪੰਚੀ।
ਨਹੀਂ ਨਹੀਂ, ਉਹ ਚੋਣ ਜਾਬਤਾ ਲੱਗ ਗਿਆ ਤਾਂ ਵੈਸੇ ਆਪਾਂ ਮਤਲਬ ਜੇ ਤੁਸੀਂ ਜੇਈ ਲਾ ਪ੍ਰਬੰਧਕ ਲਾਤੇ ਤੇ ਉਹਨਾਂ ਨੂੰ ਮਿਲ ਕੇ ਆਪਾਂ ਕੰਮ ਕਰ ਸਕਦੇ, ਕਰਨਾ ਵੀ ਹੈ ਕੋਈ।
ਅੱਛਾ, ਪ੍ਰਬੰਧਕ ਲਾ ਦਿੱਤੇ ਤੇ। ਅੱਛਾ, ਕੋਈ ਕੰਮ ਕਰਨਾ ਵੀ ਹੁਣ ਕੋਈ ਉਹ-
ਮਤਲਬ ਆਪਣੇ ਹੁਣ ਆਪਣੇ ਸਾਈਨ ਹੋ ਗਏ, ਇੱਕ ਪ੍ਰਬੰਧਕ ਦੇ ਸਾਈਨ ਹੋ ਕੇ ਪੇਮੈਂਟ ਵਗੈਰਾ ਹੋਣੀ ਜੋ ਹੋਣੀ। ਪਹਿਲਾਂ ਤਾਂ ਸਾਡੇ ਸੈਕਟਰੀ ਦੇ ਹੋ ਕੇ ਹੋ ਜਾਂਦੀ ਸੀ।
ਅੱਛਾ, ਹੁਣ ਹੁਣ ਕੋਈ ਪਿੰਡ ਦਾ ਕੋਈ ਵਿਕਾਸ ਵਾਲਾ ਕੰਮ ਨਹੀਂ ਕਰ ਸਕਦੇ।
ਹਾਂ, ਹੁਣ ਪ੍ਰਬੰਧਕ ਨਹੀਂ ਕਰ ਸਕਦੇ ਐ ਤਾਂ।
ਅੱਛਾ,
ਹਾਂ ਹਾਂ, ਕਹਿਣ ਦਾ ਮਤਲਬ ਪ੍ਰਬੰਧਕ ਥਰੂ ਹੋਣਾ, ਸਾਡੇ ਥਰੂ ਨਹੀਂ ਹੋਣਾ ਉਹਨਾਂ ਦੇ ਸੈਕਟਰੀ ਥਰੂ।
ਹਾਂ ਹਾਂ। ਕਦ ਦੀਆਂ ਵੋਟਾਂ ਦਾ ਕੱਢਿਆ
ਬਸ ਦੋ ਅਗਸਤ ਤੇ ਹੁਣ ਤਾਂ ਵੈਸੇ ਬੰਦੇ ਕਰਤਾ ਨੇ ਸਾਰਾ ਕੁਝ, ਹੁਣ ਤਾਂ ਬੰਦੇ ਕਰਤਾ ਹੋਣਾ।
ਹੈਂ? ਬੰਦੇ ਕਦ ਵੋਟਾਂ ਵੋਟਾਂ ਕਦ ਤੇ ਫਿਰ?
ਦੋ ਅਗਸਤ ਦੇ ਪੰਚਾਇਤੀ।
ਦੋ ਇਹ ਜਿਹੜਾ ਹੋਣਾ ਦੋ ਅਗਸਤ ਸਰਪੰਚ ਦੀਆਂ ਵੋਟਾਂ, ਇਹ ਕਦ ਪੇਪਰ ਉੱਪਰ ਕਦ ਭਰ ਹੋਣੇ ਇਹ?
ਹਾਂ। ਹੂੰ। ਪੇਪਰ ਨੇੜੇ ਨੇੜੇ ਆ ਕੀ ਬਸ।
ਨੇੜੇ ਜਾ ਭਰ ਹੋਣੇ। ਠੀਕ ਹੈ,
ਹਾਂ, ਬਾਬਾ ਕੱਢ ਦਿੰਦੇ ਨਾ ਫਿਰ ਦਸ ਜਿਹਨੇ ਭਰਨੇ ਆ, ਫਿਰ ਤਰੀਕਾਂ ਦਾ ਹਲੇ ਦੱਸਣੀ ਆ ਉਹ।
ਠੀਕ ਹੈ, ਠੀਕ ਹੈ। ਕਿੱਦਾਂ ਰਿਹਾ ਫਿਰ ਚਾਰ ਪੰਜ ਸਾਲ ਦਾ ਐਕਸਪੀਰੀਅੰਸ ਤੇਰੇ ਨਾਲ ਵੀ ਕਿਤੇ ਕਰਾਂਗੇ ਵੀ ਪੋਡਕਾਸਟ ਵੀਡੀਓ ਬਣਾਉਣੀ ਪੈਣੀ ਹੈ ਇਹ ਵੀ ਕਿਆ ਸਰਪੰਚੀ ਵਿੱਚ ਕਿਆ ਰਹਿ ਕੇ ਫਾਇਦਾ।
ਹੂੰ।
ਘਰ ਤੈਨੂੰ ਪ- ਬਕਾਇਦਾ ਜਿਤਾਊਂ, ਹੋਰ ਦੱਸ।
ਲੈ, ਮੈਨੂੰ ਖੜਾਉਣ ਨੂੰ ਫਿਰਦਾ ਸਰਪੰਚ ਹੈਂ।
ਚਾ
ਹਾਂ, ਖੜ ਖੜਾ ਹੋਣਾ ਤੈਨੂੰ ਇਹ ਐਤਕੀ।
ਅੱਛਾ,
ਹਾਂ, ਵੋਟਾਂ ਜਿੰਨੀਆਂ ਮਰਜੀ।
ਨਾ ਮੈਂ ਤਾਂ ਪ- ਕਰਿਆ ਪਿੰਡ ਦੇ ਵਿੱਚ ਦੋ ਤਿੰਨ ਬੰਦੇ ਨਾਲ ਗੱਲਬਾਤ, ਕਹਿੰਦੇ ਵੀ ਪੁਰਾਣਾ ਬੰਦਾ ਨਹੀਂ ਕੋਈ ਵੀ ਖੜਾਉਣਾ ਹੈਗਾ, ਕੋਈ ਨਵੀਂ ਪੈ ਮੈਂ ਖੜਦਾ ਇਸ ਵਾਰੀ ਵੋਟਾਂ 'ਚ, ਦੇਖੀ ਜਾਊਗੀ।
ਚਾਹੀ ਚਾਹੀਦੇ ਹੀ ਨਵੇਂ ਬੰਦੇ ਯਾਰ, ਉਹੀ ਕੰਮ ਕਰ ਸਕਦੇ ਨਵੇਂ ਬੰਦੇ, ਪੁਰਾਣੇ ਬੰਦਿਆਂ ਨੇ ਨਹੀਂ ਕੰਮ ਕਰਨਾ।
ਹਾਂ, ਉਹ ਪੁਰਾਣੀ ਥੋੜ੍ਹੀ ਜਿਹੀ ਉਹੀ ਪਿੰਡ ਜਿਹੀ ਵਾਲੀ ਸੋਚ, ਜਿੱਦਾਂ ਹੁਣ ਵੀ ਜਿਹੜੀ ਅਹ ਜਿੱਦਾਂ ਹੁਣ ਅਸੀਂ ਘੁੰਮਦੇ ਫਿਰਦੇ ਰਹਿੰਦੇ, ਅਸੀਂ ਦੇਖਦੇ ਰਹਿੰਦੇ ਹਾਂ ਵੀ, ਪਰ ਯਾਰ ਇੱਕ ਇਹ ਵੀ ਹੈ ਨਾ, ਪਿੰਡ ਦੇ ਵਿੱਚ ਬੰਦੇ ਕੰਮ ਵੀ ਨਹੀਂ ਹੋਣ ਦਿੰਦੇ ਹੈਗੇ।
ਪੁਰਾਣੇ ਬੰਦੇ ਤਾਂ ਜਿੱਦਾਂ ਚ ਉਲਝੇ ਰਹਿੰਦੇ ਆ। ਉਹੀ ਕਹਿੰਦਾ ਜਿਹਨੇ ਯਾਰ ਸੀਨੀਅਰ ਬੰਦਾ ਸੀ, ਪੁਰਾਣਾ ਬੰਦਾ ਖੜਾ ਹੋਊਗਾ, ਆਪਣੀ ਜਿੱਦਾਂ ਰੰਜਿਸ਼ ਕੱਢੀ ਜਾਂਦਾ ਏ, ਉਹਦੇ ਕਰਕੇ ਕੰਮ ਅਗਲ ਦੂਈ ਪਾਰਟੀ ਨਹੀਂ ਹੋਣ ਦਿੰਦੀ।
ਹਾਂ,
ਤੁਸੀਂ ਨਾਰਮਲ ਬੰਦਾ ਬਣਾਓ, ਕਾਮਨ ਬੰਦਾ ਵਿੱਚ ਵਾਲਾ ਜਿਹੜਾ ਦੋਨਾਂ ਨਾਲ ਤਾਲਮੇਲ ਰੱਖਦਾ।
ਇੱਦਾਂ ਹੁਣ ਦੇ ਨਹੀਂ ਵਿੱਚ ਇਹ ਇਹ ਵੀ ਹੋ ਜਾਂਦਾ, ਜਦੋਂ ਤੂੰ ਪਹਿਲਾਂ ਦੱਸਦਾ ਜੇ ਇੱਕ ਪਾਰਟੀ ਨੂੰ ਖੁਸ਼ ਕਰ ਦੂਜੀ ਪਾਰਟੀ ਨਾਰਾਜ਼, ਜੇ ਦੂਜੀ ਪਾਰਟੀ ਨੂੰ ਕਰਦਾ ਤਾਂ ਦੂਜੀ ਪਾਰਟੀ ਨਾਰਾਜ਼।
ਬਸ ਬਸ। ਹੂੰ ਹੂੰ ਨਹੀਂ, ਇਹ ਤਾਂ ਫਰਕ ਪੈਂਦਾ ਜੀ ਦਾ।
ਹਾਂ, ਨਾ ਇਹ ਹੁੰਦਾ ਸਰਪੰਚ ਜਿੱਦਾਂ ਵੀ ਹੁਣ ਜਿਹੜੇ ਹੁਣ ਪਿੰਡ ਦੇ ਕੋਈ ਮਸਲੇ ਹੁੰਦੇ ਤੇ ਵੀ ਹਲੇ ਥਾਣੇ ਤੱਕ ਨਾ ਜਾਵੇ, ਵੀ ਪਹਿਲਾਂ ਪਹਿਲਾਂ ਹੀ ਨਿਬੜ ਲਵੇ।
ਹੂੰ, ਨਹੀਂ ਬਹੁਤ ਮਸਲੇ ਆਪਣੇ ਪਿੰਡੇ ਨਿਬੜ ਜਾਂਦੇ ਆ, ਕੋਈ ਉਹ ਅੜਬ ਬੰਦਾ ਹੁੰਦਾ ਜਿਹੜਾ ਉੱਥੇ ਜਾਂਦਾ ਥਾਣੇ, ਨਹੀਂ ਤਾਂ ਸਾਰੇ ਮਸਲੇ ਤੇ ਚਾਰ ਬੰਦੇ ਸਿਆਣੇ ਇਕੱਠੇ ਹੋ ਜਾਣ, ਬੰਦਾ ਮੰਨੇ ਲੈਂਦਾ ਫਿਰ।
ਅੱਛਾ ਅੱਛਾ। ਹੂੰ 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 ਹੂੰ
ਸਾਡੇ ਇਕਬਾਲ ਬਾਬਾ ਨੇ ਤੀਹ ਸਾਲ ਸਰਪੰਚੀ ਕੀਤੀ।
ਨਿਬੜ ਤਾਂ ਪਿੰਡੇ ਜਾਂਦੇ ਆ। ਹੂੰ।
ਜੇ ਨਾ ਉਰੇ ਲੜ ਪਿਆ ਕੋਈ, ਉਹਨੇ ਇੱਕ ਪੰਚਾਇਤ 'ਚ ਜਿਹਦੀ ਗੱਲ ਤੇ ਉਹਦੇ ਥੱਪੜ ਮਾਰਦਾ, ਥਾਣੇ ਤੱਕ ਪੁੱਜਣ ਹੀ ਤੇ ਦਿੰਦਾ
ਏਦਾਂ ਹੀ ਹੋਣਾ ਚਾਹੀਦਾ, ਉੱਥੇ ਹੀ ਮੌਕੇ ਗੱਲ ਨਿਬੜ ਜੇ ਵਧੀਆ।
ਹੈਂ। ਹੁਣ ਅੱਜ ਕੱਲ੍ਹ ਦੇ ਸਰਪੰਚ ਹੁੰਦੇ ਆ, ਥਾਣੇ ਦਾ ਪੁੱਜੋ, ਅੱਧੇ ਪੈਸੇ ਚੱਲ ਸੀ ਉਹਦੇ ਬ- ਮ- ਰੱਖ ਲੈਣੇ, ਅੱਧੇ ਦੇ ਥਾਣੇਦਾਰ ਨੂੰ ਦੇ ਦੇਣੇ, ਉਹਨਾਂ ਦੇ ਧੰਦੇ ਚੱਲ ਪਏ।
ਹੂੰ ਹੂੰ। ਮੈਂ ਦੇਖਿਆ ਕਾਲੇ ਦਾ ਬਾਪੂ ਦੇ ਔਨ the support ਫੈਸਲਾ,
ਹੂੰ, ਕਰਦਾ ਬਾਈ ਉਹ ਕਰ, ਸੁਣਿਆ ਮੈਂ।
ਔਨ the support ਫੈਸਲਾ ਕਰਿਆ ਉਹਨੇ।
ਹੂੰ।
ਅਹ ਹੁਣ ਪਿੰਡ ਦੇ ਬੰਦਿਆਂ ਦਾ ਨਾਂ ਤਾਂ ਲੈਣਾ ਨਹੀਂ ਹੈਗਾ ਮੈਂ, ਕਾਲੇ ਨਾਲ ਦੇ ਬਾੜੇ 'ਚ ਖੜਾ ਮੈਂ, ਉਹਦਾ ਮੁੰਡੇ ਦਾ ਬਾਪੂ ਆਇਆ ਭੱਜਿਆ ਭੱਜਿਆ, ਕਹਿੰਦਾ ਰਾਤੂ ਮੇਰੇ ਮੁੰਡੇ ਨੇ ਮੈਨੂੰ ਕੁੱਟਿਆ, ਮੇਰੇ ਥੱਪੜ ਮਾਰੇ, ਹੈਂ, ਰੋਣੇ ਵਾਲਾ ਮੂੰਹ ਹੋਇਆ ਹੋਇਆ।
ਹੂੰ।
ਮੈਂ ਕਿਹਾ ਵੀ ਚੱਲ ਦੇਖਦੇ ਹੁਣ ਬਾਪੂ ਕਿੱਦਾਂ ਫੈਸਲਾ ਕਰਦਾ।
ਹੂੰ।
ਕਹਿੰਦੇ ਭਾਈ ਉਹਨੂੰ ਨੌਕਰ ਨੂੰ ਭੇਜਿਆ, ਕਹਿੰਦਾ ਮੁੰਡੇ ਨੂੰ ਬੁਲਾ ਕੇ ਲੈ ਕੇ ਆ।
ਹੂੰ।
ਹੈਂ ਭਾਈ ਮੁੰਡਾ ਬੁਲਾ ਲਿਆਂਦਾ।
ਹਾਂ।
ਦੇਖ ਪੁੱਤ, ਇੱਦਾਂ ਨਹੀਂ ਕਰੀਦਾ ਹੁੰਦਾ, ਐਂ ਹੱਥ ਆਪੇ ਜੇ ਮਾਰਦਾ ਜਾਈ ਜਾਵੇ।
ਹੂੰ।
ਅੰਦਰ ਰੂਮ ਕਮਰੇ 'ਚ ਲੈ ਗਿਆ, ਦੇ ਜਿੱਥੇ ਪੈਂਦਾ ਚਟਾਕਾ, ਦੇ ਥੱਪੜ ਜਿੱਥੇ ਪੈਂਦਾ। ਉਹ ਛੱਡ ਦੇ ਮੈਨੂੰ ਬਾਪੂ, ਉਹ ਛੱਡ ਦੇ ਬਾਪੂ ਮੈਨੂੰ।
ਮੁੜ ਕੇ ਨਹੀਂ ਪਤਾ।
ਮੈਂ ਕਿਹਾ ਆ ਵੀ ਇਹ ਆ ਵੀ ਔਨ the support ਫੈਸਲਾ ਹੋਇਆ। ਸਾਲਾ ਕੁੱਤਿਆ ਤੂੰ ਆਪਣੇ ਬਾਪ ਹੱਥ ਚੱਕਿਆ। ਜਦੇ ਔਨ the support ਫੈਸਲਾ ਹੋਇਆ ਬਾਈ, ਮੈਂ ਤਾਂ ਦੇ ਕੇ ਵੀ ਇਹ ਹੁੰਦੀ ਹੈ ਸਰਪੰਚੀ।
ਏਦਾਂ ਹੀ ਹੁੰਦੀ ਆ, ਤਾਂ ਹੀ ਤਾਂ ਦੱਸਦਾ ਸਰਪੰਚੀ ਐਂ ਹੁੰਦੀ ਫਿਰ।
ਹਾਂ, ਔਨ the support ਜਦੇ ਫੈਸਲਾ ਹੋ ਗਿਆ, ਮੈਂ ਕਿਹਾ ਵੀ ਆਹ ਹੈ।
ਇਦਾਂ ਦੇ ਮਸਲੇ ਨਿਬੇੜਨ। ਕਹਿੰਦਾ ਰਾਤ ਦਾਰੂ ਪੀ ਕੇ ਮੇਰੇ ਪਰ ਥੱਪੜ ਥੁੱਪੜ ਮਾਰੇ, ਮੈਨੂੰ ਕੁੱਟਿਆ ਡੰਡੇ ਨਾਲ।
ਅੱਛਾ ਵਧੀਆ, ਚੱਲ ਸੇਵਾ ਹੋ ਗਈ ਸੀ ਫਿਰ, ਸਮਝ ਗਿਆ ਹੋਣਾ।
ਹੂੰ ਫਿਰ ਸਮਝ ਗਿਆ। ਫਿਰ ਉਹਨੂੰ ਪਤਾ ਦੂਜੇ ਦਿਨ ਫਿਰ ਉਹਨਾਂ ਨੇ ਹੁਣ ਇਹਨੇ ਬਾਪੂ ਨੇ ਹੁਣ ਮੈਂ ਹੱਥ ਲਾਇਆ ਵੀ ਸਵੇਰੇ ਸਾਜਰੇ ਖੜਕੰਚਾ ਹੋਊ।
ਰੱਜੇ ਖਰਚਾ ਹੋਣਾ ਫਿਰ।
ਹਾਂ, ਇਹ ਹੁੰਦਾ ਪਿੰਡ ਦੇ ਮੁਖੀ ਦੇ ਫਿਰ ਇਦਾਂ ਛੋਟੇ ਮੋਟੇ ਜਿਹੜੇ ਮਸਲੇ ਹੁੰਦੇ ਆ ਫਿਰ ਆਪਣੇ ਨਿਬੜਨ। ਪਹਿਲਾਂ ਤਾਂ ਹੋਵੇ ਵੀ ਜਿੱਦਾਂ ਹੁਣ ਪਰਿਵਾਰ ਵਿੱਚ ਬੈਠ ਕੇ ਨਿਬੇੜੇ ਜਿਹੜੇ ਛੋਟੇ ਮੋਟੇ ਮਸਲੇ ਹੁੰਦੇ ਆ।
ਪਰਿਵਾਰ ਬਿਲਕੁਲ, ਪਹਿਲਾਂ ਪਰਿਵਾਰ 'ਚ ਹੋਣੇ ਚਾਹੀਦੇ, ਪ- ਪੰਚਾਇਤ ਤੇ ਪਾਉਣ ਤੋਂ ਪਹਿਲਾਂ ਪਹਿਲਾਂ ਆਪਣੇ ਪਰਿਵਾਰ 'ਚ ਰਿਸ਼ਤੇਦਾਰ ਬੁਲਾ ਕੇ ਨਿਬੇੜੋ।
ਹਾਂ, ਹੁੰਦੀ ਤਾਂ ਹਾਂ ਹਾਂ ਹੂੰ ਜਾਂ ਭਾਈਆਂ ਭਾਈਆਂ 'ਚ ਹੁੰਦੀ ਆ।
ਹੁੰਦੀ ਆਪਸ 'ਚ ਹੁੰਦੀ ਆ ਸਾਰਿਆਂ ਦੀ, ਆ ਗੁਆਂਢ ਨਾਲ ਹੁੰਦੀ ਆ, ਨਹੀਂ ਭਾਈਆਂ ਭਾਈ ਹੁੰਦੀ ਜ਼ਿਆਦਾਤਰ ਤਾਂ ਆਹੀ ਹੁੰਦੀ ਘਰ ਦੇ ਆਏ ਜੀ ਮੇਰੇ ਐ ਜਗ੍ਹਾ ਜੀ।
ਹਾਂ, ਫਿਰ ਸਰਪੰਚ ਕੋਲ ਸਰਪੰਚ ਕੋਲ ਨਿਬੜੇ ਭਾਈ, ਫਿਰ ਥਾਣੇ ਥਾਣੇ ਵਾਲੇ ਤਾਂ ਫਿਰ ਹੈਗੇ ਹੀ ਆ।
ਹਾਂ, ਤੇ ਲਾਸਟ ਚਲੋ ਥਾਣੇ ਤਾਂ ਫਿਰ ਉੱਥੇ ਸਾਰੇ ਮੰਨ ਜਾਂਦੇ ਆ।
ਹਾਂ, ਉਹ ਵੀ ਹਾਂ
ਹਾਲੇ ਕਈ ਬੰਦੇ ਨਾ ਪੰਚਾਇਤ ਨਹੀਂ ਮੰਨਦੇ ਸੀ, ਕਹਿੰਦੇ ਯਾਰ ਐਂ ਕਰ ਲਓ, ਨੂਰੀ ਨਿਬੇੜ ਲਓ।
ਹਾਂ ਹਾਂ।
ਨਾ ਜੀ ਨਾ, ਉੱਥੇ ਜਾ ਕੇ ਬੋਲਦੇ ਵੀ ਨਹੀਂ। ਜੇ ਥਾਣੇਦਾਰ ਐਂ ਲਿਖਦਾ ਹੁੰਦਾ ਫੈਸਲਾ, ਆਪਣੀ ਮਰਜ਼ੀ ਨਾਲ ਲਿਖਦਾ ਕਰੋ ਸਾਈਨ, ਜਦੇ ਸਾਈਨ ਵੀ ਕਰ ਦਿੰਦੇ ਨਾਲੇ।
ਨਹੀਂ ਮੈਂ ਸੈਨ ਵੀ ਨਹੀਂ ਇੱਥੇ ਤੇਰਾ ਮੈਂ ਇਹ ਦੇਖਿਆ ਜਿਹੜੇ ਕਿ ਨਹੀਂ ਮੰਨਦੇ ਫਿਰ ਕੇਸ ਪੈ ਜਾਂਦਾ, ਫਿਰ ਇੱਕ ਤਰੀਕਾ ਪਰ ਜਾਂਦੇ ਆ।
ਹਾਂ, ਤਰੀਕਾ ਹੋ ਜਾਂਦੇ ਆ,
ਤਰੀਕਾਂ 'ਚ ਦੇਖਿਆ ਵੀ ਹੁਣ ਸਾਲ ਕੁ ਹੋ ਗਿਆ, ਫਿਰ ਆਵੇ ਫਿਰ ਫੈਸਲਾ, ਯਾਰ ਛੱਡ ਯਾਰ ਉਹ ਭੈਣ ਚ ਤਰੀਕਾਂ ਪਰ ਤੂੰ ਆ ਜਾਂਦੇ ਤੇਰੀ ਆਪਣੀ ਦਿਹਾੜੀ ਖਰਾਬ ਹੋ ਜਾਂਦੀ ਤੇ ਫਲਾਣਾ ਸਿੰਘ ਹਾਜ਼ਰ ਹੋ, ਡੀ- ਤਰੀਕ ਮਿਲ ਗਈ ਜਾ।
ਸਾਲ ਫੇਰ ਬਣ ਜਾਂਦੇ ਬਾਅਦ ਚ ਜਾ ਕੇ। ਬਸ ਬਸ, ਅੱਜ ਦੇ ਟਾਈਮ ਸਮਝਦਾਰੀ ਇੰਨੀ ਆ, ਝਗੜਿਆਂ ਮਸਲਿਆਂ 'ਚ ਨਾ ਪਓ, ਆਪਣੀ ਜ਼ਿੰਦਗੀ ਇੰਜੋਏ ਕਰੋ, ਜੀਓ ਬਸ।
ਹੂੰ ਨਹੀਂ ਹੁਣ ਤਾਂ ਜਿਹੜੇ ਕੇਸ ਮੈਂ ਦੇਖੇ, ਹੁਣ ਜਿਹੜੇ ਕੇਸ ਉੱਥੇ ਆ ਰਹੇ, ਸਭ ਤੋਂ ਜ਼ਿਆਦਾ ਜਿਹੜੇ ਕੇਸ ਆ ਰਹੇ ਕਚਹਿਰੀਆਂ ਦੇ ਵਿੱਚ ਵੱਧ ਅੱਜ ਆ ਰਹੇ ਆ ਤਲਾਕ ਵਾਲੇ।
ਕਿਸੇ ਮਸਲਿਆਂ 'ਚ ਬਹੁਤ ਘਟੇ ਵੇ ਹੁਣ ਤਾਂ। ਹੂੰ
ਅੱਜ ਕੱਲ੍ਹ ਤਲਾਕ ਵਾਲੇ ਬਹੁਤ ਜ਼ਿਆਦਾ ਕੇਸ ਆ ਰਹੇ ਆ।
ਬਹੁਤ ਜ਼ਿਆਦਾ ਕੇਸ ਵਧੇ ਵੇ, ਇਹੀ ਮਸਲੇ ਆ ਜ਼ਿਆਦਾ।
ਇਹ ਸਭ ਤੋਂ ਵੱਡਾ ਜਿਹੜਾ ਮੈਂ ਕਾਰਨ ਮੰਨਦਾ ਮੋਬਾਈਲਾਂ ਦਾ।
ਹੂੰ
ਮੋਬਾਈਲਾਂ ਦਾ ਕਾਰਨ ਇਹ ਵੀ ਛੋਟੀ ਛੋਟੀ ਗੱਲ ਵੀ ਧੀ ਨੇ ਆਪਣੀ ਮਾਂ ਬਾਪ ਨੂੰ ਦੱਸ ਦੇਣੀ। ਹੁਣ ਧੀ ਵਾਲੇ ਵੀ ਕੋਈ ਤਕੜੇ ਹੁੰਦੇ ਆ ਉਹ ਵੀ
ਪਹਿਲਾਂ ਯਾਰ, ਪਹਿਲਾਂ ਕਿਸੇ ਚੀਜ਼ ਹੁੰਦੀ ਨਹੀਂ, ਪਹਿਲਾਂ ਫੋਨ ਹੀ ਨਹੀਂ ਹੁੰਦੇ ਤੇ ਕੁੜੀ ਵਿਆਹ ਕੇ ਆ ਗਈ, ਚਾਹੇ ਦੁੱਖ ਸੁੱਖ ਐਨ ਕੱਟਦੀ ਸੀ ਘਰ ਬਈ, ਇਹ ਤਾਂ ਪਤਾ ਹੀ ਬਾਬਾ ਪੁਰਾਣਾ ਇਹ ਫੋਨ ਹੁੰਦੇ ਨਹੀਂ।
ਯਾਰ ਹੂੰ ਹੂੰ
ਹੁਣ ਤਾਂ ਕੁੜੀ ਨੂੰ ਮਾੜੀ ਕੋਈ ਹੋਵੇ ਫੋਨ 'ਤੇ, ਮੰਮੀ ਆਏ ਹੋ ਗਏ ਜੀ, ਅੱਜ ਮੈਨੂੰ ਸਬਜ਼ੀ ਜ਼ਿਆਦਾ ਬਣਵਾ ਲਈ ਨਾ, ਮੇਰੇ ਤੇ ਕੰਮ ਜ਼ਿਆਦਾ
ਹਾਂ
ਅੱਜ ਕੱਲ ਦੇ ਪੁਰਾਣੀਆਂ ਬੁੜੀਆਂ ਆਏ ਹੁੰਦੇ, ਚਾਰ ਮੁੰਡੇ ਬੈਠੇ ਡ- ਬੁੜੇ ਬੈਠੇ ਘੁੰਡ ਕੱਢ ਕੇ ਲੱਗਣਾ।
ਕਰਾ ਲਿਆ। ਹੂੰ
ਅੱਜ ਕੱਲ ਦੀ ਕਿਹੜੀ ਆ ਨੋ, ਕੁੜੀਆਂ ਵਾਂਗੂ ਤਾਂ ਘੁੰਮਦੀਆਂ।
ਨਹੀਂ ਚਲੋ ਹੈਗਾ, ਚਲੋ ਅਸੀਂ ਕਹਿੰਦੇ ਵੀ ਚਲੋ ਜ਼ਮਾਨਾ ਵੀ ਡਿਵੈਲਪ
ਮਹਿਲਾ ਨੇ ਆਪੇ ਕੰਮ ਖਰਾਬ ਕੀਤਾ।
ਜ਼ਮਾਨਾ ਵੀ ਡਿਵੈਲਪਮੈਂਟ ਹੋ ਗਿਆ, ਚਲੋ ਤਾਂ ਚੀਜ਼।
ਹੋਇਆ, ਠੀਕ ਹੈ, ਪਰ ਪਹਿਲਾਂ ਅਮਰੀਕੋ ਐਂ ਹੁੰਦਾ ਸੀ, ਐਂ ਬਾਪ ਕਹਿ ਕੇ ਤੋਰਦਾ ਵੀ ਅੱਜ ਤੋਂ ਬਾਅਦ ਘਰ ਤੇਰਾ ਇਹ ਅਸਲ ਹੈ, ਦੁੱਖ ਸੁੱਖ ਜੋ ਵੀ ਹੋਊਗਾ ਉਹ ਤੈਂ
ਹੂੰ ਐ ਤੋਰ ਦੇ ਬਸ।
ਆਪਣੇ ਸਿਰ ਪਰ ਕੱਟੀ।
ਇੱਥੇ ਆਪਣਾ ਇੱਥੇ ਹੀ ਨਿਬੇੜਨਾ।
ਹਾਂ, ਇੱਥੇ ਨਿਬੇੜਨਾ।
ਹਾਂ ਵੀ ਸਾਡੇ ਕੋਲ ਨਾ ਤੇਰੀ ਖਬਰ ਆਵੇ, ਵੀ ਅਸਲ ਘਰ ਤੇਰਾ ਹੁਣ ਤੋਂ ਅਸਲ ਘਰ 'ਚ ਚਲੀ ਗਈ, ਵੀ ਇੱਥੇ ਹੀ ਤਾਂ ਆਪਣਾ ਘਰ ਚਲਾਉਣਾ।
ਹਾਂ, ਅਸਲ ਘਰ ਚਲ ਗਏ।
ਕਈ ਹੁੰਦੀਆਂ ਸਿਆਣੀਆਂ, ਠੀਕ ਹੈ, ਕਈ ਹੁੰਦੀਆਂ ਕਰ ਲੈਂਦੇ ਆਪਣੇ ਘਰ ਬਾਰ ਪੱਟ ਲਿਆ। ਹੁਣ ਮੈਂ ਉੱਥੇ ਮੇਰੀ ਵੀ ਇੱਕ ਤਰੀਕੇ 'ਚ ਉੱਥੇ ਜਿਹੜਾ ਰੋਪੜ ਦਾ ਪਲਾਟ ਲਿੱਤਾ ਹੋਇਆ, ਪਲਾਟ ਲਿੱਤਾ ਹੋਇਆ ਉਹਦਾ ਬੈਠਾ ਉੱਥੇ, ਉਹਨੇ ਸਾਰੀ ਗੱਲਬਾਤ।
ਹੂੰ ਹੂੰ ਹੂੰ
ਹੁਣ ਮੈਂ ਕਿਹਾ ਤੇਰੀ ਗੱਲ ਤਾਂ ਮੈਂ ਸੁਣ ਲਈ ਹੁਣ ਵੀ ਇੱਦਾਂ ਇੱਦਾਂ ਕਰਕੇ ਆਇਆ ਕੁੜੀ ਹੈ, ਹੁਣ ਕੁੜੀ ਦੀ ਗੱਲ ਵੀ ਸੁਣਨੀ ਪੈਣੀ ਹੈ, ਸ਼ਾਇਦ ਤੂੰ ਗਲਤ ਹੋਵੇ।
ਹੂੰ ਕੁੜੀ ਸੁਣਨੀ ਪੈਣੀ ਹੈ ਬਿਲਕੁਲ।
ਹਾਂ
ਵਿੱਚ ਪੈ ਕੇ ਗੱਲ ਪਤਾ ਲੱਗਦੀ, ਨਾਲ ਗੱਲਾਂ ਕੁਝ ਵੀ ਨਹੀਂ ਹੁੰਦੀਆਂ ਬਈ ਇਹਨਾਂ ਦੀਆਂ।
ਹਾਂ ਗੱਲਾਂ ਕੋਈ ਮਾੜੀਆਂ ਮਾੜੀਆਂ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਹੁੰਦੀਆਂ।
ਬਸ ਸਿਰਫ ਸਮਝਾਉਣ ਵਾਲਾ ਚੰਗਾ ਹੋਣਾ ਚਾਹੀਦਾ, ਜਾਂ ਕੁੜੀ ਦੇ ਮਾਪੇ ਥੋੜੇ ਚੰਗੇ ਚਾਹੀਦੇ ਥੋੜਾ, ਕੁੜੀ ਨੂੰ ਡਾਂਟ ਦਿਓ, ਮੁੰਡੇ ਨੂੰ ਡਾਂਟ ਦਿਓ, ਬਸ ਸਪੋਰਟ ਨਾ ਕਰੋ ਕਿਸੇ ਦੀ ਗੱਲ 'ਚ, ਫਿਰ ਰਿਸ਼ਤੇ ਵਿਗੜ ਜਾਂਦੇ।
ਹਾਂ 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 ਹਾਂ। ਇੱਕ ਆਪਾਂ ਨੇ ਥੋੜ੍ਹਾ ਜਿਹਾ ਕੰਮ ਨੇ ਆਹ ਕਰਨਾ ਰਿੰਕੂ ਯਾਰ, ਇੱਥੇ ਤੇ ਇਹਨੇ ਬੂਟੇ ਨੇ ਵਧਿਆ ਹੋਣਾ, ਜੇ ਆਪਾਂ ਨੇ ਇਹਦੀ ਆਹ ਇੱਥੇ ਕਲਮ ਤੋੜਦੀ ਥੱਲੇ ਵਾਲੀ, ਹੁਣ ਉਹ ਥੱਲੇ ਤੇ ਨਾ ਜਿਹੜੀ ਆਹ ਥੱਲੇ ਤੇ ਨਾ ਆਹ ਨਹੀਂ ਉਹ ਜਿਹੜੀ ਦੂ- ਦੂਜੀ ਸੁੱਕੀ ਕ- ਜਿਹੜੀ ਟਾਹਣੀ ਹੈ,
ਸਾਈਡਾਂ ਕੱਟ ਦਈਏ, ਸੁੱਕੀ ਕਿਉਂ ਸਾਰੀ ਕੱਟ ਦੋ, ਇੱਕ ਇੱਕ ਚੱਲੀ ਜਾਊਗਾ ਹਾਲਾ।
ਇੱਕ ਇਹ ਚੱਲ ਪੈਣਾ, ਇਹਨੇ ਬ- ਬੂਟਾ ਬਣਿਆ ਹੋਣਾ ਐਨ ਪੂਰਾ ਇਹ।
ਹੂੰ ਉਹ ਉੱਥੇ ਤੇ ਆਰੀ ਨਾਲ ਨਾ ਥੋੜਾ ਜਿਹਾ ਕੱਟ ਦੋ ਉਹਨੂੰ, ਬੂਟਾ ਚੱਲ ਜੂਗਾ ਇਹਨੂੰ ਵਧੀਆ।
ਹੂੰ ਹੂੰ ਹੂੰ
ਆ ਵੀ ਚੱਲ ਪਿਆ ਸਿੱਧਾ ਦੇਖੋ ਸਾਈਡ ਨੂੰ
ਹਾਂ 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 ਇਹਦਾ ਵੀ ਇੱਥੇ ਵੱਢ ਕੇ ਨਾ, ਜਿੱਦਾਂ ਹੁਣ ਇੱਕ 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 ਇੱਕੋ ਟਾਹਣੀ ਜਾਵੇ ਜਿਹੜੀ ਉੱਪਰ ਨੂੰ, ਜਿਹੜੀ ਜ਼ਿਆਦਾ ਸਿੱਧੀ ਜਿਹੀ ਹੋਊਗੀ ਨਾ ਉੱਪਰ ਨੂੰ, ਉਹ ਵੱਢਦੇ ਬਸ।
ਹੂੰ
ਹਲੇ ਹੋਏ ਬਹੁਤ ਮੋਟੇ ਕੁੜੀ, ਦੇਖ ਲੈ ਕਿੰਨੇ ਕਿੰਨੇ ਮੋਟੇ ਹੋ ਗਏ ਸਾ।
ਉਹ ਵਧੀਆ ਉਹ ਵੜਦੇ ਤੇ ਯਾਰ ਹੋਰ ਮੈਂ ਤਾਂ ਆਪ ਕਹਿੰਦਾ ਗਿਆ ਗਿਣਵੇਂ ਦਿਨਾਂ 'ਚ ਕਿਵੇਂ ਹੋਏ।
ਹੂੰ ਇਹਦੀ ਨਾ ਉਹ ਕਰਦੇ ਹਾਂ ਆਪਾਂ ਯਾਰ, ਅਗਲੇ ਸਾਲ ਆਪਾਂ ਇਹਦੇ ਛੱਡ ਇਹਦਾ ਬਰੀਡ ਤਿਆਰ ਕਰਨੀ ਹੈ।
ਮਟਾਈ ਦੇਖ ਨਾ। ਹਾਂ, ਇਹਦਾ ਬੀਜ ਬਾਈ ਉਹ ਛਿੱਟੀਆਂ ਤਿਆਰ ਕਰ ਇੱਥੇ ਲਾ ਸਾਈਡ ਨੂੰ।
ਇੱਥੇ ਲਾ ਕੇ ਜਿੱਦਾਂ ਹੁਣ ਜਿਹੜੇ ਆ ਬੂਟੇ ਆਹ ਜਿੱਥੇ ਇਹਨਾਂ ਗੱਠਾਂ ਜਿਹੀਆਂ ਬਣ ਜਾਣੀਆਂ, ਕੱਟ ਕੇ ਨਾ ਘੱਟੋ ਘੱਟ ਆਪਾਂ ਨੇ ਸੌ ਡੇਢ ਸੌ ਬੂਟਾ ਇਹਦਾ ਤਿਆਰ ਕਰਨਾ।
ਹੂੰ
ਮੈਂ ਦੋ ਸੌ ਬੂਟਾ ਲਾਉਂਦੇ ਇਹਦਾ।
ਆਹ ਲਾਈਨ ਤੂੰ ਐ ਦੇਖ ਲੈ ਕਿਵੇਂ ਲਾਈਨ ਮੱਲੀ ਆ, ਮਟਾਈ ਦੇਖ ਲੈ ਉੱਪਰ ਨੂੰ ਨਾਲੇ ਮਟਾਈ ਕਿਵੇਂ ਥੱਲੇ ਆ।
ਹਾਂ, ਉਹ ਇਹ ਚੱਕਰ ਇਹ ਸਾਲੇ ਵਧੇ ਨਹੀਂ ਹੈਗੇ, ਖੜੇ ਉੱਥੀ ਜੇ ਆ, ਉਹ ਡੰਡਾ ਮੋਟਾ ਬਹੁਤ ਹੋ ਗਿਆ।
ਮਟਾਈ ਜ਼ਿਆਦਾ ਹੋ ਗਈ। ਹਾਂ, ਮਟਾਈ ਵੀ ਚਾਹੀਦੀ ਹੈ ਬੂਟੇ ਦੀ, ਵੱਧ ਤਾਂ ਬਾਅਦ 'ਚ ਵੀ ਜਾਣੇ ਇਹਨਾਂ ਨੇ।
ਹਾਂ
ਇਹ ਵਧੀਆ ਗੱਲ ਆ, ਹਲੇ ਲੰਬੇ ਨਹੀਂ ਹੋਏ, ਲੰਬੇ ਛੇਤੀ ਗਿਰਦੇ ਬੂਟੇ।
ਹੂੰ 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 ਹੂੰ
ਮੈਂ ਮਟਾਈ ਪਹਿਲਾਂ ਫੜੀ ਇਹਨਾਂ ਨੇ।
ਤੰਨਾ ਨਹੀਂ ਆਇਆ ਅੱਜ
ਹੂੰ ਹਲੇ ਆਊਗਾ।
ਰਾਤ। ਚਲੋ ਬਾਕੀ ਆਪਾਂ ਪ੍ਰਾਈਵੇਟ ਗੱਲਾਂ ਬਾਅਦ ਚ ਕਰਦੇ ਹਾਂ। ਬਾਟੀ ਕਿਤੇ ਰਾਤ ਬਾਹਰ ਬੈਠੇ ਤੇ ਕਿਤੇ
ਹੂੰ
ਰਾਤ ਮੈਨੂੰ ਲੱਖੀ ਤੇ ਉਹ ਆਇਆ ਮੇਰਾ ਟਿੰਕੂ ਇੱਥੇ ਬਾਅਦ ਵਿੱਚ।
ਅੱਛਾ।
ਹਾਂ ਲਓ, ਅੱਜ ਦੀਆਂ ਫਿਰ ਖਬਰਾਂ ਵੀ ਮੈਂ ਜਿੱਦਾਂ ਕਿਹਾ ਦੇ ਵਿੱਚ ਖਬਰਾਂ ਵੀ ਸਾਂਝੀਆਂ ਕਰਾਂਗੇ। ਇੱਕ ਤਾਂ ਅੱਜ ਕੱਲ੍ਹ ਪੇਪਰ ਜਿਹੜਾ ਘੁਟਾਲਾ ਚੱਲਿਆ ਹੋਇਆ ਨੀਟ ਦਾ, ਉਹਦਾ ਰੌਲਾ ਜਿਹਾ ਪਿਆ ਹੋਇਆ ਬਹੁਤ ਜ਼ਿਆਦਾ। ਕਠੂਆ 'ਚ ਪੰਜ ਜਵਾਨ ਸ਼ਹੀਦ ਹੋ ਗਏ ਭਾਈ, ਬਹੁਤ ਮਾੜੀ ਗੱਲ ਆ ਯਾਰ। ਕਿਹਨੇ ਕਿਹੜੇ ਬੰਦੇ ਇਹ ਜਿਹੜੇ ਵੀ ਇੱਦਾਂ ਅੱਤਵਾਦੀ ਹਮਲਾ ਕਰਦੇ ਆ। ਹੋਰ ਤਾਂ ਕੋਈ ਐਡੀ ਬੜੀ ਖਬਰ ਨਹੀਂ। ਇੱਕ ਹਾਂ ਜਿਹੜੀ ਖਬਰ ਆਈ ਸੀ ਵੀ ਇੱਕ ਲੇਡੀਜ਼ ਨੂੰ ਮਹੀਨੇ ਨੂੰ ਕੋਈ ਪੀਰੀਅਡ ਆਉਂਦਾ ਜਿਹੜਾ ਆਪਣਾ ਮਹਾਮਾਰੀ ਵਾਲਾ, ਜਿੱਦਾਂ ਹੁਣ ਇਹਦੇ ਵਿੱਚ ਲਿਖਿਆ ਹੋਇਆ ਵੀ ਉਹਦੀ ਛੁੱਟੀ ਦਾ ਰੌਲਾ ਪੈ ਰਿਹਾ ਤੇ ਅਖਬਾਰ 'ਚ ਖਬਰ ਲੱਗੀ ਜਦੋਂ ਮੈਂ ਦਿਖਾਉਂਦਾ ਤੁਹਾਨੂੰ ਆਹ ਮਹਾਮਾਰੀ ਦੌਰਾਨ ਆਹ ਜਿਹੜੀ ਖਬਰ ਆਈ ਇੱਥੇ ਵਿੱਚ ਆਹ ਮਹਾਮਾਰੀ ਮਹਾਮਾਰੀ ਦੀ ਛੁੱਟੀ ਬਾਰੇ ਕੇਂਦਰ ਦੇ ਸੂਬਾਈ ਸਰਕਾਰ ਬਣਾਉਣ ਦਰਸ਼ ਨੀਤੀ। ਕੁਛ ਛੁੱਟੀ ਦਾ ਹੋਣਾ ਚਾਹੀਦਾ, ਦੋ ਛੁੱਟੀਆਂ, ਠੀਕ ਹੈ। ਅਤੇ ਇਹਦੇ ਬਾਰੇ ਤੁਸੀਂ ਵਿਚਾਰ ਦਿਓ ਜ਼ਰੂਰ, ਕਮੈਂਟਾਂ 'ਚ ਦੱਸਿਓ ਇਹ ਗੱਲਬਾਤ। ਅਤੇ ਦੂਜੀ ਹੋਰ ਕੋਈ ਐਡੀ ਖਬਰ ਆਈ ਨਹੀਂ। ਤੇ ਇੱਕ ਇਹਨਾਂ ਦਾ ਭਾਈ ਅਡਾਨੀਆਂ ਦਾ ਵਿਆਹ ਤਾਂ ਮੈਂ ਦੇਖਣਾ ਮਹੀਨੇ ਡੇਢ ਮਹੀਨੇ ਦੇ ਉੱਪਰ ਹੀ ਚੱਲ ਰਿਹਾ। ਕੱਲ੍ਹ ਇੱਕ ਬੰਦੇ ਨੇ ਰੀਲ ਬਣਾਈ ਹੋਈ ਸੀ, ਕਹਿੰਦਾ ਇੰਨੇ 'ਚ ਤਾਂ ਸਾਡੇ ਬੰਦੇ ਪੇਟ ਤੋਂ ਕਰ ਦਿੰਦੇ ਜਿੰਨੇ ਟਾਈਮ ਇਹਨਾਂ ਦਾ ਲੰਬਾ ਵਿਆਹ ਚੱਲ ਰਿਹਾ। ਮੈਂ ਸੁਣ ਕੇ ਬੜਾ ਹਾਸਿਆ, ਮੈਂ ਹਾਂ ਯਾਰ, ਪਰ ਬਾਈ ਹੁਣ ਪੈਸੇ ਅਗਲੇ ਨੇ ਇੱਕੋ ਕੋਈ ਕਹਿੰਦਾ ਵਿਆਹ ਕਰਨਾ ਹੁੰਦਾ, ਪੈਸੇ ਹੈਗੇ ਆ। ਇੱਕ ਦਿਨ ਕਿਸੇ ਵੀਡੀਓ ਚੱਲ ਰਹੀ ਜਿਹੜਾ ਅਡਾਨੀ ਦਾ ਵਿਆਹ ਹੋਇਆ, ਜਿਹੜਾ ਪਹਿਲੇ 'ਚ ਜਿੱਦਾਂ ਦਲਜੀਤ ਆਈ ਸੀ, ਉਹ ਰਿਹਾਨਾ ਆਈ ਹੋਈ ਸੀ, ਕਹਿੰਦੇ ਆਪਣੀ ਪ੍ਰੋਪਰਟੀ ਦਾ ਇੱਕ ਪਰਸੈਂਟ ਇੱਕ ਪਰਸੈਂਟ ਪੈਸਾ ਖਰਚਣਾ ਆਪਣੀ ਪ੍ਰੋਪਰਟੀ ਦਾ ਇੱਕ ਪਰਸੈਂਟ। ਇੰਨਾ ਵਿਆਹ ਦਾ ਖਰਚਾ ਤੁਸੀਂ ਆਪ ਹੀ ਲਾ ਲਓ, ਜਿਹੜੇ ਇੰਨੇ ਅੱਜ ਹੋਏ ਤਾਂ ਰਿਹਾਨਾ ਆਈ ਤੇ ਹੋਰ ਆਏ ਤੇ ਕਿੱਡਾ ਤਕੜਾ ਵਿਆਹ ਹੋਇਆ ਤਾਂ ਉਹ ਕਰੋੜਾਂ 'ਚ ਬੁਲਾਏ ਹੋਏ ਤੇ ਜਿਹੜਾ ਹੁਣ ਉਹਨਾਂ ਦਾ ਪੈਸੇ ਲੈਣੇ ਜਿਹੜੇ ਵੱਡੇ ਵੱਡੇ ਆਏ ਹੋਏ ਤੇ, ਪਰ ਕਹਿੰਦੇ ਉਹਦੇ ਵਿੱਚ ਵੀ ਆਪਣਾ ਬਿਜ਼ਨਸ ਕਰ ਗਏ। ਤੇ ਯਾਰ ਦਿਮਾਗੀ ਬਿਜ਼ਨਸਮੈਨ ਦਿਮਾਗ ਹੈ। ਅਤੇ ਹੋਰ ਜਿਹੜੀ ਹੁਣ ਆਪਣੀ ਟੀਮ ਜਿੱਤ ਕੇ ਆਈ ਹੈ, ਬੋਲਰ ਜਸਪ੍ਰੀਤ ਬੁਮਰਾਹ, ਉਹ ਕਹਿੰਦਾ ਹਾਲੇ ਵੀ ਮੈਨੂੰ ਨਾ ਡਰੀਮ ਜਿਹੀ ਲੱਗੀ ਜਾਂਦੀ, ਮੈਂ ਸੁਪਨੇ 'ਚ ਜੀ ਰਿਹਾ ਯਾਰ, ਜਿੱਦਾਂ ਕੋਈ ਐਡਾ ਵੱਡਾ ਨਾਮ ਟੂਰਨਾਮੈਂਟ ਜਿੱਤ ਕੇ ਆਉਂਦੇ, ਵਰਲਡ ਕੱਪ ਪੂਰੀ ਵਰਲਡ ਦੀਆਂ ਟੀਮਾਂ ਹਰਾ ਕੇ ਆਉਣੀ ਆ, ਫਿਰ ਇੱਕ ਸੁਪਨਾ ਜਿਹੀ ਲੱਗੀ ਜਾਂਦਾ ਕਈ ਦਿਨ ਤਾਂ ਫਿਰ।
ਤੇ ਹੋਰ ਕੋਈ ਏਡੀ ਮੈਂ ਖਬਰ ਤਾਂ ਲੱਗੀ ਨਹੀਂ ਹੈ ਕੋਈ ਮੈਨੂੰ। ਮੈਂ ਸੋਚਦਾ ਕੱਲ੍ਹ ਤੇ ਮੈਂ ਟਿੱਕ ਮਾਰ ਕਰ ਲੇਗਾ ਨਾ ਅਖਬਾਰ ਦੇ ਪਰੇ, ਜਦੋਂ ਟਿੱਕ ਮਾਰ ਕਰ ਲਿਆ। ਹਾਂ, ਇੱਕ ਹੋਰ ਆਪਣੇ ਹੁਣ ਵੋਟਾਂ ਚੱਲ ਰਹੀਆਂ ਕਈ ਰਾਜਾਂ ਦੇ ਵਿੱਚ, ਫਰਾਂਸ ਵਿੱਚ ਵੀ ਚੱਲ ਰਹੀਆਂ, ਉਹ ਤਾਂ ਵੋਟਾਂ ਦਾ ਆਪਣਾ ਪੋਲੀਟੀਸ਼ਨ ਕਾਹਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ। ਆਪਣਾ ਪ੍ਰਧਾਨ ਮੰਤਰੀ ਸਾਹਿਬ ਮੋਦੀ ਜੀ ਪਹੁੰਚੇ ਹੋਏ ਨੇ ਰਸ਼ੀਆ। ਦੇਖੋ ਇਹਦੇ ਨਾਲ ਗਿਆ ਹੋਇਆ ਤਾਂ ਹੈ, ਭਾਵੇਂ ਹੁਣ ਕਈ ਦੇਸ਼ ਕਹਿੰਦੇ ਵੀ ਨਾ ਰਸ਼ੀਆ ਦਾ ਵਿਰੋਧ ਕਰੋ, ਪਰ ਹੁਣ ਇਹਦੇ ਵਿੱਚ ਜਿਹੜਾ ਆਪਣਾ ਮੋਦੀ ਗਿਆ ਹੋਇਆ ਉਹਦਾ ਫਾਇਦਾ ਤਾਂ ਹੋ ਰਿਹਾ ਵੀ ਇੱਥੋਂ ਤੇਲ ਲਿਆ ਰਿਹਾ, ਹੋਰ ਜਿਹੜੀ ਚੀਜ਼ਾਂ ਲਿਆ ਰਿਹਾ। ਹੁਣ ਹੁਣ ਉਹਨਾਂ ਕੋਈ ਸਾਰੇ ਵਪਾਰ ਕਰਨੀ ਆਪਾਂ ਪੰਜਾਬ ਆਪਣਾ ਇੰਡੀਆ ਉਹਦੇ ਨਾਲ ਕਰ ਰਿਹਾ, ਉਹਦਾ ਫਿਰ ਆਪਾਂ ਨੂੰ ਇੰਡੀਆ ਨੂੰ ਫਾਇਦਾ ਹੋ ਰਿਹਾ ਇਹ ਚੀਜ਼ ਦਾ ਵੀ ਆਪਣੀ ਉਹਨਾਂ ਨਾਲ ਜ਼ਿਆਦਾ ਟਰੇਡ ਹੋ ਰਹੀ ਹੈ, ਤੇਲ ਆ ਰਿਹਾ ਉਹਦੇ ਨਾਲ ਸਾਰਾ ਚੀਜ਼। ਮੈਂ ਸੋਚਦਾ ਹੁੰਦਾ ਵੀ ਤੇਲ ਪਰ ਨਿਰਭਰ ਹੁੰਦੀ ਆ, ਤੇਲ ਮਹਿੰਗਾ ਹੋ ਗਿਆ, ਆਵਾਜਾਈ ਮਹਿੰਗੀ ਹੋ ਜਾਣੀ, ਆਵਾਜਾਈ ਦੇ ਨਾਲ ਹਰੇਕ ਚੀਜ਼ ਅਪ ਹੋ ਜਾਣੀ। ਫਿਰ ਤੇਲ ਫਿਰ ਆ ਰਿਹਾ, ਫਿਰ ਬਸ ਇੰਡੀਆ ਉਹਨਾਂ ਤੋਂ ਲੈ ਕੇ ਤੇਲ ਹੋਰ ਰਾਜਾਂ ਨੂੰ ਵੇਚ ਰਿਹਾ, ਸ਼੍ਰੀਲੰਕਾ ਨੂੰ ਵੇਚ ਰਿਹਾ, ਨੇਪਾਲ ਨੂੰ ਵੇਚ ਰਿਹਾ, ਹੋਰ ਜਿਹੜੇ ਨੇੜੇ ਤੇੜੇ ਵਾਲੇ ਦੇਸ਼ ਹੈ, ਬੰਗਲਾਦੇਸ਼, ਉਹਨਾਂ ਨੂੰ ਤੇ ਉੱਥੋਂ ਤੇਲ ਲਿਆ ਕੇ ਇਹਨਾਂ ਨੂੰ ਵੇਚ ਰਿਹਾ। ਇੰਡੀਆ ਹੁਣ ਵੱਡਾ ਉਤਪਾਦ ਬਣ ਗਿਆ ਤੇਲ ਦਾ ਹੁਣ ਉਹਨਾਂ ਦਾ। ਚਲੋ ਫਿਰ ਹੁਣ ਅੱਜ ਅੱਜ ਦੀ ਭਾਈ ਸਬਜ਼ੀ ਆਹ ਆ ਗਈ ਆਪਣੀ ਆਹ। ਅੱਜ ਦਾ ਲਾਈਵ ਵੀ ਸੋਹਣਾ ਸੈਸ਼ਨ ਹੋ ਲਿਆ ਆਪਣਾ। ਇੱਦਾਂ ਦੀ ਆਪਾਂ ਗੱਲਾਂ ਮਾੜੀਆਂ ਮੋਟੀਆਂ ਲਿਆਂਦੇ ਰਹਾਂਗੇ, ਕੱਲ੍ਹ ਦਾ ਲਾਈਵ ਆਪਾਂ ਪਾਵਾਂਗੇ। ਅਤੇ ਹਾਂ, ਇੱਕ ਹੋਰ ਗੱਲ ਆਈ ਹੋਈ ਤੀ ਅਖਬਾਰ ਜਿਹੜੀ ਖਬਰ ਆਈ ਤੇ ਸਬਜ਼ੀਆਂ ਦੇ ਰੇਟ ਅਸਮਾਨੀ ਚੜ੍ਹੇ। ਪਹਿਲਾਂ ਜਦੋਂ ਮੇਰੇ ਘਰਾਂ ਸਬਜ਼ੀ ਵੇਚਣ ਆਇਆ ਬੰਦਾ, ਉਹ ਕਹਿੰਦਾ ਗਰਮੀ ਬਹੁਤ ਪੈ ਰਹੀ ਹੈ, ਸਬਜ਼ੀ ਦੇ ਰੇਟ ਤਾਂ ਵੱਧ ਗਏ। ਹੁਣ ਜਿਹੜੀ ਅਖਬਾਰ 'ਚ ਖਬਰ ਪੜ੍ਹੀ ਆ ਮੈਂ, ਉਹਦੇ ਵਿੱਚ ਲਿਖਿਆ ਹੋਇਆ ਸੀ ਬਰਸਾਤਾਂ ਪੈ ਰਹੀਆਂ, ਬਰਸਾਤਾਂ ਕਰਕੇ ਰੇਟ ਵੱਧ ਗਏ। ਦੋਨਾਂ ਦਾ ਹੁਣ ਕਿਆ ਨਤੀਜਾ ਕੱਢ ਸਕੀਏ ਆਪਾਂ ਵੀ ਕਿਆ ਇਹਦੇ ਵਿੱਚ ਬਰਸਾਤਾਂ ਦਾ ਕਾਰਨ ਹੈ ਜਾਂ ਗਰਮੀ ਦਾ? ਪਰ ਗਰਮੀ ਨਾਲ ਸਬਜ਼ੀਆਂ ਹੋਈਆਂ ਬਹੁਤ ਬਹੁਤ ਘੱਟ ਹੋਈਆਂ। ਚਲੋ ਹੁਣ ਜੇ ਆਪਾਂ ਅੱਜ ਦਾ ਲਾਈਵ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਤੁਹਾਡਾ ਮੇਰਾ ਇੱਥੇ ਤੱਕ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਪਰ ਕਿਸੇ ਅਗਲੀ ਲਾਈਵ ਦੀ ਵੀਡੀਓ, ਕੱਲ੍ਹ ਵਾਲੇ ਲਾਈਵ 'ਚ ਲਾਵਾਂਗੇ ਸਵੇਰ ਟਾਈਮ, ਕੋਈ ਹੋਰ ਮੁੱਦਾ ਲੈ ਕੇ ਆਵਾਂਗੇ। ਧੰਨਵਾਦ ਜੀ ਲਾਈਵ ਦੇਖਣ ਵਾਸਤੇ ਇੱਥੇ ਤੱਕ।